ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ PunjabiJeevanChannel ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਅਸੀਂ ਤੁਹਾਨੂੰ Agniveer Akashdeep Singh ਦੀ ਮਾਂ ਦੀ ਗੂੰਜ, ਮੇਰੇ ਪੁੱਤ ਨੂੰ ਮਿਲੇ ਸ਼ਹੀਦੀ ਦਾ ਦਰਜਾ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਪੀੜਾ ਲੈ ਕੇ ਆਏ ਹਾਂ ਜੋ ਸਿਰਫ ਇੱਕ ਮਾਂ ਦੀ ਨਹੀਂ, ਸਗੋਂ ਹਰ ਉਸ ਮਾਂ ਦੀ ਹੈ ਜਿਸ ਨੇ ਆਪਣਾ ਪੁੱਤ ਇਸ ਦੇਸ਼ ਲਈ ਵਾਰ ਦਿੱਤਾ, ਪਰ ਉਸ ਦੀ ਕੁਰਬਾਨੀ ਨੂੰ ਮਾਣ ਨਹੀਂ ਮਿਲਿਆ। Agniveer Akashdeep Singh ਇੱਕ ਜਵਾਨ ਜੋ ਦੇਸ਼ ਦੀ ਰੱਖਿਆ ਲਈ ਅੱਗੇ ਆਇਆ, ਦਿਲੋਂ ਦੇਸ਼ ਸ਼ਹੀਦ, ਸਰੀਰ ਬਲਵਾਨ ਤੇ ਮਨੋਂ ਬਹਾਦਰ, ਪਰ ਜਦ ਉਹ ਸਰਹੱਦ ਤੋਂ ਦੂਰ ਅੰਦਰੂਨੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਆਪਣੀ ਡਿਊਟੀ ਦੌਰਾਨ ਜਾਨ ਗਵਾ ਬੈਠਾ ਤਾਂ ਸਰਕਾਰੀ ਦਰਜੇ 'ਚ ਉਸ ਨੂੰ ਸ਼ਹੀਦ ਨਹੀਂ ਮੰਨਿਆ ਗਿਆ। ਉਸ ਦੀ ਮਾਂ ਦੀਆਂ ਅੱਖਾਂ ਹਰ ਰੋਜ਼ ਉਸ ਰਾਹ ਨੂੰ ਤੱਕਦੀਆਂ ਹਨ। ਉਹ ਕਹਿੰਦੀ ਹੈ, ਜੇ ਮੇਰਾ ਪੁੱਤ ਵੀਰਤਾ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਜਾਨ ਗਵਾ ਗਿਆ ਤਾਂ ਫਿਰ ਉਸ ਨੂੰ ਸ਼ਹੀਦ ਕਿਉਂ ਨਹੀਂ ਮੰਨਿਆ ਗਿਆ? ਕੀ ਉਸ ਦੀ ਕੁਰਬਾਨੀ ਘੱਟ ਸੀ? ਉਹ ਮਾਂ ਨਾ ਕਿਸੇ ਇਨਾਮ ਦੀ ਮੰਗ ਕਰਦੀ ਹੈ, ਨਾ ਕਿਸੇ ਮੁਆਵਜ਼ੇ ਦੀ, ਸਿਰਫ ਮਾਣ ਦੀ ਮੰਗ ਕਰਦੀ ਹੈ ਜੋ ਹਰ ਸ਼ਹੀਦ ਦੇ ਹਿੱਸੇ ਆਉਂਦਾ ਹੈ। ਉਹ ਕਹਿੰਦੀ ਹੈ, ਮੇਰੇ ਪੁੱਤ ਨੂੰ ਸਮੂਹ ਸ਼ਹੀਦਾਂ ਵਾਂਗ ਸ਼ਹੀਦੀ ਦਾ ਦਰਜਾ ਮਿਲੇ ਤਾਂ ਮੈਂ ਆਪਣੀ ਛਾਤੀ ਚੌੜੀ ਕਰਕੇ ਕਹਿ ਸਕਾਂਗੀ ਕਿ ਮੇਰਾ ਪੁੱਤ ਵੀ ਦੇਸ਼ ਉੱਤੇ ਨਿਛਾਵਰ ਹੋਇਆ। ਇਹ ਕੋਈ ਇਕੱਲਾ ਮਾਮਲਾ ਨਹੀਂ। ਕਈ ਵਾਰ ਅਜਿਹੇ ਅਸਲ ਹੀਰਿਆਂ ਨੂੰ ਪੋਲੀਟੀਕਲ ਅਤੇ ਨੀਤੀਆਂ ਦੇ ਚੱਕਰ ਵਿੱਚ ਭੁਲਾ ਦਿੱਤਾ ਜਾਂਦਾ ਹੈ, ਪਰ ਜਦ ਮਾਂ ਦੀ ਹਿੱਕ ਚੀਕ ਬਣ ਕੇ ਨਿਕਲਦੀ ਹੈ ਤਾਂ ਉਹ ਇਨਸਾਫ ਦੀ ਆਵਾਜ਼ ਬਣ ਜਾਂਦਾ ਹੈ। ਆਓ ਅਸੀਂ ਵੀ ਇਸ ਮਾਂ ਦੇ ਨਾਲ ਖੜ੍ਹੇ ਹੋਈਏ, ਨਿਆਂ ਦੀ ਮੰਗ ਕਰੀਏ। Agniveer Akashdeep Singh ਨੂੰ ਸ਼ਹੀਦ ਮੰਨਣ ਦੀ ਮੰਗ ਕਰੋ। ਜੇ ਤੁਸੀਂ ਵੀ ਇਹ ਗੱਲ ਸਹੀ ਮੰਨਦੇ ਹੋ ਤਾਂ ਇਹ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਲਿਖੋ ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।